ਪ੍ਰਾਈਵੇਟ ਐਨਜੀਓ ਹਾਏ ਹਾਏ, ਪ੍ਰਾਈਵੇਟ ਐਨਜੀਓ ਹਾਏ ਹਾਏ, ਪ੍ਰਾਈਵੇਟ ਐਨਜੀਓ ਹਾਏ ਹਾਏ, ਪ੍ਰਾਈਵੇਟ ਐਨਜੀਓ ਹਾਏ ਹਾਏ।
ਪਿੱਛੇ ਆਓ ਸਾਰੇ, ਪਿੱਛੇ ਆ ਜਾਓ, ਪਿੱਛੇ ਆ ਜਾਓ, ਪਿੱਛੇ ਆ ਜਾਓ। ਬਸਤੀ ਵਾਲੇ ਬੰਦੇ ਬਾਈ ਬਣ ਕੇ ਪਿੱਛੇ ਆ ਜਾਓ।
ਸਾਡੇ ਡੌਗੀ ਵਾਪਸ ਕਰੋ, ਸਾਡੇ ਡੌਗੀ ਵਾਪਸ ਕਰੋ, ਸਾਡੇ ਡੌਗੀ ਵਾਪਸ ਕਰੋ। ਪ੍ਰਾਈਵੇਟ ਐਨਜੀਓ ਹਾਏ ਹਾਏ, ਪ੍ਰਾਈਵੇਟ ਐਨਜੀਓ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੇ ਹੱਕ ਇੱਥੇ ਰੱਖ, ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ, ਇੱਥੇ ਰੱਖ। ਪਰਚੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੱਗੀ ਦਾ ਪਰਚਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਜਾਇਜ਼ ਪਰਚੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੱਗੀ ਦਾ ਪਰਚਾ ਰੱਦ ਕਰੋ, ਬੰਦ ਕਰੋ, ਰੱਦ ਕਰੋ। ਜੱਗੀ ਦਾ ਪਰਚਾ ਰੱਦ ਕਰੋ, ਬੰਦ ਕਰੋ, ਰੱਦ ਕਰੋ।
ਪਿੱਛੇ ਆ ਜਾਓ ਯਾਰ, ਪਿੱਛੇ ਆ ਜਾਓ।
ਰੋਬਿਨ, ਰੈਂਬੋ ਕਿੱਥੇ ਆ? ਰੈਂਬੋ ਰੇ।
ਸਾਰੇ ਵੀਰਾਂ ਨੂੰ ਬੇਨਤੀ ਆ ਬਈ ਬੈਠ ਜਾਓ ਯਾਰ, ਹਨਾ, ਨਾਲੇ ਹਵਾ ਲੱਗੂਗੀ ਤੇ ਜਿੰਨਾ ਚਿਰ ਅਗਲੀ ਕਾਰਵਾਈ ਹੁੰਦੀ ਆ ਤੇ ਸਾਰੇ ਵੀਰੇ ਬੈਠ ਕੇ ਆਪਾਂ ਜੋ ਵੀ ਮਸਲਾ ਇਹਨੂੰ ਹੱਲ ਕਰੀਏ। ਤੇ ਅੱਜ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਜੱਗੀ ਦੇ ਡੋਗੀ ਨੇ ਇਹ ਇਹਨੂੰ ਵਾਪਸ ਮਿਲਣ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਵੀ ਸਾਡੀ ਮਦਦ ਕੀਤੀ ਜਾਵੇ। ਇਹ ਜਿਹੜੀ ਚੋਰੀ ਹੋਈ ਹੈ, ਅਸੀਂ ਤਾਂ ਇਸ ਨੂੰ ਚੋਰੀ ਕਹਾਂਗੇ, ਇਹਨੂੰ ਅਸੀਂ ਡਾਕਾ ਕਹਾਂਗੇ। ਇਹ ਕੋਈ ਐਨਜੀਓ ਵਾਲੇ ਨਹੀਂ ਆਏ ਹੈਗੇ। ਇੱਕ ਡੇਢ ਵਜੇ ਕਿਹੜਾ ਐਨਜੀਓ ਵਾਲਾ ਆਉਂਦਾ ਹੁੰਦਾ ਤੇ ਕਿਹੜੇ ਇਹ ਆ ਕੇ ਰਾਤ ਨੂੰ ਇੱਕ ਡੇਢ ਵਜੇ? ਕਿਸੇ ਐਨਜੀਓ ਦਾ ਕੋਈ ਕਿਸੇ ਵੀ ਬੰਦੇ ਦਾ ਰਾਈਟ ਨਹੀਂ ਬਿਨਾਂ ਉਸ ਦੀ ਪਰਮਿਸ਼ਨ ਤੋਂ ਕਿਸੇ ਦੇ ਘਰ ਵੜਨ ਦਾ। ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਅੱਜ ਦੇ ਅੱਜ ਦੇ ਦਿਨ ਜੋ ਜੱਗੀ ਵੀਰ ਦੇ ਨਾਲ ਧੱਕਾ ਹੋਇਆ, ਉਸ ਦੇ ਘਰੇ ਚੋਰੀ ਹੋਈ ਆ, ਉਸ ਦੇ ਘਰੇ ਡਾਕਾ ਵੱਜਿਆ, ਪ੍ਰਸ਼ਾਸਨ ਔਰ ਜਿੰਨੇ ਵੀ ਐਨਜੀਓ ਵਾਲੇ ਹੋਰ ਨੇ ਇਸ ਵੀਰ ਦੀ ਮਦਦ ਕਰਨ ਤਾਂ ਜੋ ਇਸ ਵੀਰ ਦੇ ਨਾਲ ਇਨਸਾਫ ਹੋਵੇ ਔਰ ਜੋ ਇਸ ਦੇ ਉੱਤੇ ਨਜਾਇਜ਼ ਪਰਚਾ ਹੋਇਆ ਉਹ ਰੱਦ ਹੋਣਾ ਚਾਹੀਦਾ। ਅੱਗੇ ਤੋਂ ਕੋਈ ਵੀ ਐਨਜੀਓ ਬਿਨਾਂ ਪੁੱਛੇ ਤੋਂ ਕਿਸੇ ਵੀ ਬਰੀਡਰ ਦੇ ਘਰੇ ਧੱਕੇ ਦੇ ਨਾਲ ਵੜਦਾ ਵਾ, ਉਹ ਆਪਣਾ ਜ਼ਿੰਮੇਵਾਰ ਆਪ ਹੋਵੇਗਾ। ਕੋਈ ਵੀ ਮਾੜੀ ਚੰਗੀ ਵਧੀਕੀ ਉਸ ਬੰਦੇ ਦੇ ਨਾਲ ਹੁੰਦੀ ਹੈ, ਉਹਦਾ ਜ਼ਿੰਮੇਵਾਰ ਉਹ ਆਪ ਹੋਵੇਗਾ। ਜਿੰਨਾ ਚਿਰ ਸਾਨੂੰ ਕੋਈ ਪਰਮਿਸ਼ਨ ਜਾਂ ਸਾਨੂੰ ਕੋਈ ਉਹ ਕੋਰਟ ਦਾ ਕੋਈ ਨਾ ਕੋਈ ਆਰਡਰ ਹੋਣਾ ਚਾਹੀਦਾ ਔਰ ਕੋਈ ਟਾਈਮ ਹੋਣਾ ਚਾਹੀਦਾ। ਇਹ ਨਹੀਂ ਵੀ ਰਾਤ ਨੂੰ ਮੂੰਹ ਚੱਕ ਕੇ ਘਰੇ ਆ ਵੜੇ। ਉਹ ਸਾਡੇ ਬੱਚੇ ਨਹੀਂ ਹੈਗੇ। ਲੱਖ ਦੀ ਲਾਹਨਤ ਆ ਤੁਹਾਡੇ ਤੇ, ਤੁਸੀਂ ਰਾਤ ਨੂੰ ਡੇਢ ਵਜੇ ਘਰੇ ਆ ਕੇ ਵੜਦੇ ਹੋ।
ਅਸੀਂ ਪੁੱਤਾਂ ਵਾਂਗੂ ਡੌਗੀ ਪਾਲੇ ਨੇ, ਉਹ ਕੀ ਰੋਲਦੇ ਹੋਣਗੇ ਉਹ ਸਾਨੂੰ ਕੁਝ ਨਹੀਂ ਪਤਾ। ਸਾਡੇ ਡੌਗੀ ਵਾਪਸ ਦਿੱਤੇ ਜਾਣ। ਸਾਨੂੰ ਅਜੇ ਤੱਕ ਇਹ ਵੀ ਨਹੀਂ ਪਤਾ ਵੀ ਉਹਨਾਂ ਨੇ ਡੌਗੀਆਂ ਨੂੰ ਰੋਟੀ ਪਾਈ ਆ ਜਾਂ ਨਹੀਂ ਪਾਈ, ਔਰ ਨਾ ਸਾਨੂੰ ਅਗਰ ਕਿਸੇ ਵੀ ਡੌਗੀ ਨੂੰ ਕੋਈ ਨੁਕਸਾਨ ਹੋ ਗਿਆ, ਜਿਹੜੇ ਐਨਜੀਓ ਵਾਲੇ ਲੈ ਕੇ ਗਏ ਨੇ, ਜਿਹਨੇ ਗੂਠੇ ਦੇ ਨਾਲ ਲੇਖੀ ਰੂਪ ਦੇ ਵਿੱਚ ਸਾਈਨ ਕਰਿਆ, ਪੂਰੀ ਕਾਨੂੰਨੀ ਕਾਰਵਾਈ ਉਸ ਤੇ ਹੋਵੇਗੀ। ਐਸ ਜੇ ਕਨਾਈਨ ਵੈਲਫੇਅਰ ਔਰ ਹੋਰ ਜਿੰਨੀਆਂ ਵੀ ਐਨਜੀਓ ਔਰ ਅਸੀਂ ਡੌਗ ਲਵਰ ਦੇ ਹੋਣ ਦੇ ਨਾਤੇ ਉਹਨਾਂ ਦੇ ਉੱਤੇ ਰਿਪੋਰਟ ਕਰਾਵਾਂਗੇ ਔਰ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਆ।
ਵਾਹਿਗੁਰੂ। ਹਾਂਜੀ ਵੀਰੇ, ਪਹਿਲਾਂ ਤਾਂ ਪਾਓ ਫਤਿਹ ਤੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਆਪਣੀ ਫਤਿਹ ਹੋਣੀ ਜ਼ਰੂਰੀ ਹੈ। ਜੇ ਆਪਣੀ ਫਤਿਹ ਨਹੀਂ ਹੁੰਦੀ ਤਾਂ ਆਪਾਂ ਕਾਸੇ ਜੋਗਰੇ ਵੀ ਨਹੀਂਗੇ, ਕਿਉਂਕਿ ਆਪਣੇ ਨਾਲ ਨਜਾਇਜ਼ ਹੋਈ ਹੈ, ਬਹੁਤ ਧੱਕੇਸ਼ਾਹੀ ਹੋਈ ਹੈ। ਕਿਉਂਕਿ ਜਿਹੜੇ ਡੌਗ ਹੈ, ਡੌਗ ਅਸੀਂ ਕੋਈ ਇਹ ਬਿਜ਼ਨਸ ਲਈ ਨਹੀਂ ਵਰਤ ਰਹੇ। ਸਹੀ ਮਾਇਨੇ 'ਚ ਸਾਡੇ ਦਿਲਾਂ ਦੀ ਧੜਕਣ ਹੈ। ਅਸੀਂ ਆਪਦੇ ਪੁੱਤਾਂ ਵਾਂਗੂ ਸਾਂਭਦੇ ਇਹਨਾਂ ਨੂੰ, ਠੀਕ ਹੈ? ਸਾਡੇ ਆਪਦੇ ਘਰ ਦੇ ਮੈਂਬਰ ਹੈ। ਕਈ ਡੌਗ ਤਾਂ ਇਦਾਂ ਦੇ ਆ ਉਹਦੇ ਵਿੱਚ ਵੀ ਜਿਹੜੇ ਇਹਦੇ ਕਹੇ ਤੋਂ ਬਿਨਾ ਪਾਣੀ ਵੀ ਨਹੀਂ ਪੀਂਦੇ, ਤੇ ਇਹ ਡੌਗ ਸਾਡੇ ਹੁਣ ਆਏ ਨਹੀਂ ਪਤਾ ਵੀ ਉਹ ਜੀਣਗੇ ਜਾਂ ਮਰਨਗੇ, ਕੀ ਹੋਊਗਾ। ਸਾਨੂੰ ਉਹ ਚੀਜ਼ ਦਾ ਇਨਸਾਫ ਚਾਹੀਦਾ, ਸਾਡੇ ਡੌਗ ਵਾਪਸ ਚਾਹੀਦੇ ਹੈ। ਜੇ ਕੋਈ ਵੀ ਡੌਗ ਨੂੰ ਉੱਨੀ ਇੱਕੀ ਗੱਲ ਹੁੰਦੀ ਹੈ, ਅਸੀਂ ਇਹਦਾ ਹਾਈ ਕੋਰਟ ਦੇ ਵਿੱਚ ਕੇਸ ਕਰਾਂਗੇ। ਅਸੀਂ ਉਹਦੀ ਭਰਵਾਈ ਨਹੀਂ ਲੈਣੀ ਗੀ, ਕੋਈ ਪੈਸਿਆਂ ਦੇ ਮਾਰੇ ਨਹੀਂ ਆਏ ਅਸੀਂ ਵੀ ਉਹਦੇ ਪੈਸੇ ਲੈਣੇ ਆ। ਅਸੀਂ ਜਾਨ ਦੇ ਬਦਲੇ ਜਾਨ ਲੈਣ ਜਾਣਦੇ ਆ। ਸਾਡਾ ਸਿੰਘਾਂ ਦਾ ਇਹੀ ਕੰਮ ਹੈ ਤੇ ਸਾਨੂੰ ਹੱਕ ਹੈ ਵੀ ਅਸੀਂ ਆਪਦੇ ਹੱਕ ਤੇ ਬੋਲੀਏ, ਤੇ ਸਾਡੀ ਬੇਨਤੀ ਹੈ ਇਹ। ਬਾਕੀ ਆਮ ਕਹਿੰਦੇ ਆ ਇਹ ਬਿਜ਼ਨਸ ਹੈ, ਇਹ ਫਲਾਨਾ, ਇਹ ਧਿਉਂਕਾ, ਇਹ ਡੌਗ ਨਾਲ ਐ ਕਰਦੇ ਆ। ਬਾਈ ਜੀ, ਕਿਸੇ ਦਿਨ ਡੌਗ ਖਾਣਾ ਛੱਡ ਦੇ ਨਾ ਕਿਤੇ ਦਿਨ ਤੇ ਸਾਰੇ ਪਰਿਵਾਰ ਦੇ ਰੋਟੀ ਨਹੀਂ ਲੰਘਦੀ ਸਾਡੇ। ਆਮ ਤਾਂ ਕਹਿੰਦੇ ਨਾ ਵੀ ਇਹ ਡੌਗ ਹੈ, ਵੈਸੇ ਰੱਖਦੇ ਆ। ਜੇ ਮਾੜਾ ਜਿਹਾ ਡੌਗ ਨੂੰ ਬੁਖਾਰ ਹੁੰਦਾ ਨਾ, ਸਾਡੇ ਸਾਰੇ ਪਰਿਵਾਰ ਤੇ ਰੋਟੀ ਨਹੀਂ ਲੰਘਦੀ। ਤੇ ਆਮ ਕਹਿੰਦੇ ਆਹ ਦੇਖੋ ਇਹਦੇ ਡੌਗ ਦੀ ਫੋਟੋ ਬਣਾਈ ਵੀ ਹੈ। ਅਗਲਾ ਆਪਦੇ ਮਾਂ ਪਿਓ ਦੀ ਤੇ ਆਪਦੀ ਗਰਲਫ੍ਰੈਂਡ ਦੀ ਨਹੀਂ ਬਣਾਉਂਦਾ ਬਾਈ। ਇਹ ਡੌਗ ਲਵਰ ਹੈ, ਕੋਈ ਡੌਗ ਨੂੰ ਮਾਰਨ ਵਾਲੇ ਬੰਦੇ ਨਹੀਂ। ਇਹ ਗੱਲ ਦਾ ਸਿਰਫ ਧਿਆਨ ਰੱਖਿਆ ਜਾਵੇ। ਸਾਡੇ ਨਾਲ ਨਜਾਇਜ਼ ਧੱਕਾ ਹੋਇਆ। ਇਹ ਵੀਰ ਦਾ ਬਹੁਤ ਪ੍ਰੇਮ ਆ ਉਹ ਡੌਗਾਂ ਨਾਲ। ਸਾਡੇ ਘਰ ਦੀ ਬਰੀਡਿੰਗ ਦੇ ਆ, ਆਪਦੇ ਬਰੀਡਿੰਗ ਦੇ ਆ। ਆਪਾਂ ਆਪਦੇ ਬੱਚਿਆਂ ਦੀ ਕਿਹੜਾ ਔਲਾਦ ਕਹਾਣੀ ਬਣਾਉਂਦੇ? ਜੇ ਇਹ ਕਹਿ ਰਹੇ ਆ ਜਿਹੜੇ ਬੰਦੇ, ਜਿਹੜੇ ਐਨ ਜੀ ਓ ਵਾਲੇ ਆ, ਪ੍ਰਾਈਵੇਟ ਵਾਲੇ, ਇਹ ਕਹਿੰਦੇ ਵੀ ਤੁਸੀਂ ਬਰੀਡਿੰਗ ਨਹੀਂ ਕਰ ਸਕਦੇ, ਇਹ ਆਪਦੇ ਪੁੱਤਾਂ ਨੂੰ ਗਾਹਾਂ ਬੱਚੇ ਨਹੀਂ ਲੈਣ ਦਿੰਦੇ। ਪੁੱਛਣਾ ਚਾਹੁੰਦਾ ਮੈਂ, ਆਪਦੇ ਧੀ ਪੁੱਤ ਦੇ ਗਾਹਾਂ ਇਹ ਬੱਚੇ ਨਹੀਂ ਚਾਹੁੰਦੇ? ਜੇ ਆਪਣੇ ਧੀ ਪੁੱਤ ਦੇ ਬੱਚਾ ਨਹੀਂ ਹੁੰਦਾ, ਡਾਕਟਰਾਂ ਰਾਹੀਂ ਸੌ ਸਲਾਹਾਂ ਲੈਂਦੇ ਆ।
ਤੇ ਸਾਡੇ ਆਪਦੇ ਡੌਗ ਆ ਯਾਰ ਘਰ ਵਿੱਚ, ਇਹ ਬਰੀਡਿੰਗ ਕਰਦੇ ਆ ਤੇ ਉਹਨਾਂ ਦੇ ਬੱਚੇ ਆ, ਉਹਨਾਂ ਦਾ ਹੱਕ ਆ ਉਹਨਾਂ ਦਾ, ਉਹਨਾਂ ਨੂੰ ਜੀਣ ਦਾ ਹੱਕ ਨਹੀਂ, ਉਹਨਾਂ ਨੂੰ ਆਪਦੇ ਪਰਿਵਾਰ ਵਧਾਉਣ ਦਾ ਹੱਕ ਨਹੀਂ ਡੌਗ ਨੂੰ। ਅਸੀਂ ਉਹਨਾਂ ਦੀਆਂ ਭਾਵਨਾ ਨੂੰ ਸਮਝਦੇ ਆ, ਡੌਗਾਂ ਨੂੰ ਆਪ ਰੱਖੇ ਹੋਏ ਆ। ਸਾਡੇ ਡੌਗ ਹਰ ਵਕਤ ਏਸੀ ਦੇ ਵਿੱਚ ਰਹਿੰਦੇ ਸੀ, ਬੱਚੇ ਜਿਹੜੇ ਛੋਟੇ ਬੱਚੇ ਲੈ ਕੇ ਗਏ ਆ ਹਰ ਵਕਤ ਏਸੀ ਦੇ ਵਿੱਚ ਰਹਿੰਦੇ ਸੀ। ਉਹ ਡੌਗਾਂ ਨੂੰ ਟੈਂਪੂ ਦੇ ਵਿੱਚ ਪਾ ਕੇ ਯਾਰ ਦੋ ਦੋ ਚਾਰ ਚਾਰ ਘੰਟੇ ਉੱਥੇ ਧੁੱਪੇ ਸੜੀ ਗਏ ਆ, ਉਹਨਾਂ ਨੂੰ ਪਾਣੀ ਪਿਆਉਣ ਨਹੀਂ ਦਿੱਤਾ ਯਾਰ ਸਾਨੂੰ। ਮੈਂ ਨਾ ਕਮਾਲ ਦੇ ਬੰਦੇ ਆ, ਕਿਹੋ ਜਿਹੇ ਉਹ ਡੌਗ ਲਵਰ ਵਾਲੇ ਆ ਉਹ ਜਿਹੜੇ ਕਹਿੰਦੇ ਅਸੀਂ ਡੌਗ ਲਵਰ ਆ, ਅਸੀਂ ਕਮੇਟੀਆਂ ਸਾਡੀਆਂ ਕਿਹੋ ਜਿਹੀਆਂ ਕਮੇਟੀਆਂ ਉਹ ਬਈ। ਸਾਨੂੰ ਹੁਣ ਇਹਨਾਂ ਦਾ ਐ ਨਹੀਂ ਪਤਾ ਵੀ ਡੌਗਾਂ ਨੂੰ ਸਾਡੇ ਨੂੰ ਖਵਾਉਂਦੇ ਆ ਨਹੀਂ ਖਵਾਉਂਦੇ। ਅਸੀਂ ਉਹਨਾਂ ਨੂੰ ਮਹਿੰਗੀ ਤੋਂ ਮਹਿੰਗੀ ਫੀਡ ਲੈ ਕੇ ਆਉਂਦੇ ਆ, ਠੀਕ ਹੈ। ਸਾਨੂੰ ਸਾਨੂੰ ਬਚਣ ਨਾ ਬਚਣ ਸਾਡੇ ਕੋਈ ਚੱਕਰ ਨਹੀਂ। ਅਸੀਂ ਬਾਈ ਜੀ ਇੱਥੇ ਨਿਹਾਲ ਸਿੰਘ ਵਾਲੇ ਫੀਡ ਲਾਉਂਦੇ ਹਾਂ, ਲੱਖਾਂ ਰੁਪਏ ਦੀ ਤਾਂ ਫੀਡ ਖਵਾਤੀ ਅਸੀਂ ਆਪਦੇ ਕੁੱਤਿਆਂ ਨੂੰ। ਜਦੋਂ ਜਦੋਂ ਆਹ ਲੋਕਡਾਊਨ ਹੋਇਆ ਸੀ ਉਦੋਂ ਕੌਣ ਕਮਾਈ ਦੇ ਕੇ ਜਾਂਦਾ ਸਾਨੂੰ ਡੌਗਾਂ ਦੀ, ਠੀਕ ਹੈ ਨਾ? ਜਦੋਂ ਲੋਕਡਾਊਨ ਹੋਇਆ ਸੀ ਉਦੋਂ ਘਰੋਂ ਤਾਂ ਨਿਕਲ ਨਹੀਂ ਸੀ ਸਕਦੇ ਅਸੀਂ। ਸਾਡੇ ਕੋਲੇ ਆਪਦੇ ਕੋਲੇ ਪੰਜ ਪੰਜ ਦਸ ਦਸ ਵੀਹ ਵੀਹ ਡੌਗ ਸੀ। ਅਸੀਂ ਬਾਈ ਜੀ ਆਪਦਾ ਕਰਜ਼ਾ ਚੱਕ ਚੱਕ ਕੇ ਉਹਨਾਂ ਨੂੰ ਡੌਗਾਂ ਨੂੰ ਖਵਾਇਆ, ਠੀਕ ਹੈ ਨਾ? ਮੱਝਾਂ ਤੇ ਲੋਨ ਲੈ ਕੇ ਫਿਰ ਵੀ ਅਸੀਂ ਕਰੋਨਾ ਦੇ ਵਿੱਚ ਜਦੋਂ ਘਰੇ ਬੈਠੇ ਰਹੇ ਨੇ, ਮੱਝਾਂ ਤੇ ਲੋਨ ਲੈ ਕੇ ਉਹਨਾਂ ਨੂੰ ਖਵਾਇਆ। ਤੇ ਸਾਨੂੰ ਕਹਿ ਦਿੰਦੇ ਇਹ ਅੱਤਿਆਚਾਰ ਕਰਦੇ ਆ। ਅਸੀਂ ਅੱਤਿਆਚਾਰ ਕਰਨ ਵਾਲੇ ਬੰਦੇ ਆ ਯਾਰ, ਕਮਾਲ ਦੀ ਗੱਲ ਹੈ। ਅਸੀਂ ਤਾਂ ਕਿਸੇ ਨੂੰ ਚਿੜੀ ਕੀੜੀ ਨਾ ਮਾਰ ਗਏ, ਠੀਕ ਹੈ। ਜਿਹੜਾ ਸਾਡੇ ਨਾਲ ਅੜੇ ਉਹਨੂੰ ਅਸੀਂ ਝਾੜਨਾ ਜਾਣਦੇ ਹਾਂ, ਚੰਗੀ ਤਰ੍ਹਾਂ ਜਾਣਦੇ ਹਾਂ। ਸਾਡੀ ਬੇਨਤੀ ਹੈ ਹੱਥ ਜੋੜ ਕੇ ਪਹਿਲਾਂ ਤਾਂ ਵੀ ਸਾਡੇ ਡੌਗ ਵਾਪਸ ਕੀਤੇ ਜਾਣ, ਸਹੀ ਸਲਾਮਤ ਹੋਣੇ ਚਾਹੀਦੇ ਆ, ਸਹੀ ਸਲਾਮਤ ਸਾਡੇ ਡੌਗ ਵਾਪਸ ਕੀਤੇ ਜਾਣ। ਜਿਹੜਾ ਸਾਡੇ ਨਾਲ ਧੱਕਾ ਹੋਇਆ, ਸਾਡੇ ਮੇਰੇ ਵੀਰ ਤੇ ਛੋਟੇ ਤੇ ਪਰਚਾ ਹੋਇਆ, ਉਹ ਰੱਦ ਕੀਤਾ ਜਾਵੇ, ਉਹ ਜ਼ਰੂਰੀ ਹੈ ਰੱਦ ਕਰਨਾ, ਠੀਕ ਹੈ। ਸਾਡੇ ਇਸੇ ਕਰਕੇ ਸਾਰੇ ਭਰਾ ਇਕੱਠੇ ਹੋਏ ਆ ਬਹੁਤ ਦੂਰੋਂ ਦੂਰੋਂ, ਕੋਈ ਸੌ ਕਿਲੋਮੀਟਰ ਤੋਂ, ਕੋਈ ਡੇਢ ਸੌ ਕਿਲੋਮੀਟਰ ਤੋਂ, ਕੋਈ ਦੋ ਸੌ ਕਿਲੋਮੀਟਰ ਤੋਂ ਆਇਆ ਹੈ। ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ। ਇਸੇ ਤਰ੍ਹਾਂ ਸਾਰੇ ਵੀਰਾਂ ਨੇ ਅੱਗੇ ਤੋਂ ਵੀ ਸਾਥ ਦੇਣਾ ਹੈ। ਜੇ ਕੋਈ ਕਾਰਵਾਈ ਅੱਗੇ ਤੋਂ ਕਿਸੇ ਦੇ ਨਾਲ ਧੱਕਾ ਹੁੰਦਾ ਹੈ, ਇੱਕ ਗਰੁੱਪ ਬਣਾਓ, ਰਿਕਾਰਡਿੰਗ ਪਾਓ ਵੀ ਫਲਾਣੇ ਥਾਂ ਜਾਓ, ਤੇ ਉਹਨਾਂ ਨਾਲ ਅਸੀਂ ਫਿਰ ਆਪ ਦੇ ਹਿਸਾਬ ਨਾਲ ਆਪ ਜਾਣਾਂਗੇ ਬਾਈ ਜੀ। ਜਿਹੜਾ ਕੋਈ ਪ੍ਰਾਈਵੇਟ ਵਾਲਾ ਆਊਗਾ ਤੇ ਸੱਤਰ ਪਰੇਡ ਚੰਗੀ ਕਰਾਂਗੇ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਹੁਣ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਕੀ ਮਸਲਾ ਹੋ ਗਿਆ ਆ ਨਾ ਆਪਣੇ ਇੱਥੇ ਬਠਿੰਡੇ ਦੇ ਵਿੱਚ। ਇਕੱਲਾ ਇਹ ਬਠਿੰਡੇ ਵਿੱਚ ਨਹੀਂ, ਇਹ ਹਰ ਇੱਕ ਜਗ੍ਹਾ ਹੋ ਸਕਦਾ ਆ। ਨਜਾਇਜ਼ ਡੌਗ ਚੁੱਕਣੇ ਆ ਕਿ ਜਾਂ ਫਿਰ ਨਜਾਇਜ਼ ਕਿਸੇ ਵੀ ਬੰਦੇ ਨੂੰ ਤੰਗ ਕਰਨਾ, ਇਹ ਬਹੁਤ ਵੱਡਾ ਇੱਕ ਕ੍ਰਾਈਮ ਹੀ ਆਪਾਂ ਕਹਿ ਸਕਦੇ ਹਾਂ ਕਿ ਇਹ ਡਾਕਾ ਮੰਨਿਆ ਜਾਊਗਾ। ਇਹ ਚੋਰੀ ਨਹੀਂ ਹੈਗੀ। ਚੋਰੀ ਹੁੰਦੀ ਹੈ ਕਿ ਕਿਸੇ ਨੂੰ ਚੋਰੀਓਂ ਆ ਕੇ ਕੋਈ ਚੀਜ਼ ਚੱਕ ਕੇ ਲੈ ਕੇ ਜਾਣੀ। ਇਹ ਡਾਕਾ ਆ ਜਦੋਂ ਕੋਈ ਧੱਕੇਸ਼ਾਹੀ ਨਾਲ ਕੋਈ ਚੀਜ਼ ਆਪਣੇ ਹਿਊਮਨ ਜਿਹੜੀ ਆ ਪਾਵਰ ਦੇ ਸਿਰ ਤੇ ਜਾਂ ਬੰਦਿਆਂ ਦੀ ਪਾਵਰ ਦੇ ਸਿਰ ਤੇ ਆਪਾਂ ਕਿਸੇ ਚੀਜ਼ ਨੂੰ ਚੱਕ ਕੇ ਲੈ ਕੇ ਜਾਣਾ, ਉਹ ਡਾਕਾ ਹੁੰਦਾ। ਇਹ ਡਾਕਾ ਮਾਰਿਆ ਗਿਆ, ਦਿਨ ਦਿਹਾੜੇ ਆਏ ਆ, ਪੂਰੇ ਧੁੱਪ ਦੇ ਵਿੱਚ ਡੋਗਾਂ ਨੂੰ ਉਹਨਾਂ ਨੇ ਬਾਹਰ ਰੱਖਿਆ, ਲਿਆ ਕੇ ਪਿੰਜਰਿਆਂ ਦੇ ਵਿੱਚ ਰੱਖਿਆ ਹੋਇਆ ਸੀ ਉਹਨਾਂ ਨੇ। ਤੇ ਜੇਕਰ ਉਹ ਇਹ ਸਾਨੂੰ ਕਹਿੰਦੇ ਆ ਕਿ ਪਿੰਜਰਿਆਂ 'ਚ ਡੌਗ ਕਿਉਂ ਰੱਖਦੇ, ਫਿਰ ਉਹਨਾਂ ਨੇ ਕਿਉਂ ਰੱਖਿਆ ਸੀ? ਉਹ ਵੀ ਖੁੱਲ੍ਹੇ ਲੈ ਕੇ ਜਾਂਦੇ, ਚੱਕ ਕੇ ਲੈ ਕੇ ਜਾਂਦੇ ਡੋਗਾਂ ਨੂੰ। ਉਹਨਾਂ ਨੇ ਇੱਕ ਟੈਂਪੂ ਦੇ ਵਿੱਚ ਡੌਗ ਰੱਖੇ, ਉਸ ਤੋਂ ਬਾਅਦ ਧੁੱਪ ਦੇ ਵਿੱਚ ਡੌਗ ਰਹੇ, ਉਹਨਾਂ ਨੂੰ ਪਾਣੀ ਤੱਕ ਨਹੀਂ ਪਿਲਾਇਆ ਗਿਆ ਤੇ ਰਾਤ ਨੂੰ ਡੇਢ ਵਜੇ ਤੱਕ ਉਹ ਭੁੱਖੇ ਰਹੇ ਆ ਜਾਂ ਉਹ ਵਿਚਾਰੇ ਮਤਲਬ ਪਿਆਸੇ ਰਹੇ ਆ, ਉਹ ਕਿਸੇ ਨੇ ਨਹੀਂ ਦੇਖਿਆ ਉਹਨਾਂ ਨੂੰ। ਤੇ ਜੇਕਰ ਸਾਡੇ ਬੰਦੇ ਉਹਨਾਂ ਨੂੰ ਪਾਣੀ ਪਿਲਾਉਣਾ ਚਾਹ ਰਹੇ ਸੀ ਜਾਂ ਖਾਣਾ ਦੇਣਾ ਚਾਹ ਰਹੇ ਸੀ, ਉਹਨਾਂ ਨੂੰ ਵੀ ਰੋਕਿਆ ਗਿਆ। ਤੇ ਰਿਕੁਐਸਟ ਇਹੀ ਆ ਸਾਡੀ, ਅੱਜ ਅਸੀਂ ਪਹੁੰਚੇ ਆ ਸਾਡੇ ਐਸਐਸਪੀ ਦਫ਼ਤਰ ਜਾਂ ਡੀਸੀ ਸਾਹਿਬ ਨੂੰ, ਸਾਰਿਆਂ ਸਾਡੇ ਜਿਹੜੇ ਮੋਹਤਬਾਰ ਸਾਡੇ ਜ਼ਿਲ੍ਹੇ ਦੇ ਹੈਗੇ ਡੀਸੀ ਸਾਹਿਬ, ਉਹਨਾਂ ਨੂੰ ਰਿਕੁਐਸਟ ਆ ਸਾਡੀ ਕਿ ਜਿਹੜੇ ਸਾਡੇ ਡੌਗ ਆ, ਪਹਿਲਾਂ ਤਾਂ ਸਾਨੂੰ ਉਹ ਵਾਪਸ ਦਿੱਤੇ ਜਾਣ। ਫਿਰ ਜਿਹੜਾ ਸਾਡੇ ਭਰਾ ਜੱਗੀ ਤੇ ਪਰਚੇ ਹੋਏ ਆ, ਉਹ ਨਜਾਇਜ਼ ਪਰਚੇ ਹੋਏ ਆ। ਤੁਸੀਂ ਸਾਰਿਆਂ ਨੇ ਦੇਖਿਆ ਵੀ ਉਹਨਾਂ ਨੇ ਆਪਣੇ ਡੌਗ ਦਾ ਟੈਟੂ ਵੀ ਬਣਾਇਆ ਹੋਇਆ ਆ, ਠੀਕ ਹੈ ਜੀ। ਤੇ ਉਹ ਟੈਟੂ ਕੋਈ ਆਵੇਂ ਨਹੀਂ ਬਣਾ ਲੈਂਦਾ ਬੰਦਾ, ਟੈਟੂ ਬਣਾਉਣ ਲਈ ਵੀ ਦੁੱਖ ਲੱਗਦਾ, ਦਰਦ ਲੱਗਦਾ। ਜਿਹੜਾ ਬੰਦਾ ਦੁੱਖ ਦਰਦ ਆਪਣੀ ਸਰੀਰ ਤੇ ਇੰਨਾ ਸਹਿ ਸਕਦਾ ਆਪਣੇ ਡੌਗ ਦੇ ਪਿਆਰ ਲਈ, ਉਹ ਬੰਦਾ ਡੌਗਾਂ ਲਈ ਕੀ ਕੀ ਕਰਦਾ ਹੋਊਗਾ, ਬੰਦਾ ਆਪੇ ਆਪਾਂ ਸਮਝਦਾਰ ਆ, ਠੀਕ ਹੈ। ਤੇ ਉਸ ਤੋਂ ਬਾਅਦ ਜੀ ਜੇਕਰ ਸਾਨੂੰ ਕੋਈ ਡੌਗ ਨਹੀਂ ਵਾਪਸ ਮਿਲਦੇ ਜਾਂ ਅਗਰ ਡੌਗਾਂ ਨਾਲ ਕੁਝ ਵੀ ਗਲਤ ਹੋਇਆ ਹੋਇਆ, ਤਾਂ ਅਸੀਂ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ ਜਿਹੜੀ ਐਨ ਜੀ ਓ ਆਈ ਸੀ ਉਹਨਾਂ ਤੇ। ਫਿਰ ਚਾਹੇ ਉਹ ਕਿੱਡਾ ਵੀ ਵੱਡਾ ਹੋਵੇ, ਕੋਈ ਵੀ ਹੋਵੇ, ਅਸੀਂ ਉਹਨਾਂ ਤੇ ਕਾਨੂੰਨੀ ਕਾਰਵਾਈ ਆਪਣੇ ਗਰੁੱਪ ਵੱਲੋਂ, ਆਪਣੇ S J canine welfare club ਵੱਲੋਂ ਵੀ ਕਰਾਂਗੇ। ਤੇ ਇਹ ਜਿਹੜਾ ਧੱਕਾ ਕੀਤਾ ਗਿਆ, ਇਹ ਇੱਕ ਜਗ੍ਹਾ ਨਹੀਂ, ਹੁਣ ਥਾਂ ਥਾਂ ਤੋਂ ਇਹ ਫੋਨ ਆ ਰਹੇ ਆ ਕਿ ਐਨ ਜੀ ਓ ਇਹ ਕਹਿ ਰਹੀ ਹੈ, ਐਨ ਜੀ ਓ ਉਹ ਕਹਿ ਰਹੀ ਆ। ਜਿਹੜੀ ਵੀ ਐਨ ਜੀ ਓ ਹੁਣ ਸਾਡੇ ਘਰਾਂ ਦੇ ਵਿੱਚ ਆਊਗੀ ਜਾਂ ਸਾਡੇ ਡੋਗਾਂ ਨੂੰ ਹੱਥ ਲਾਊਗੀ, ਉਹ ਆਪਣੀ ਆਪ ਜ਼ਿੰਮੇਵਾਰ ਹੋਊਗੀ। ਇਹ ਅੱਜ ਅਸੀਂ ਲਾਸਟ ਵਾਰਨਿੰਗ ਸਮਝ ਲਓ, ਚਾਹੇ ਜੋ ਮਰਜ਼ੀ ਸਮਝ ਲਓ। ਇਸ ਤੋਂ ਬਾਅਦ ਅਗਰ ਕੋਈ ਵੀ ਐਨ ਜੀ ਓ ਸਾਡੇ ਘਰਾਂ 'ਚ ਵੜਦੀ ਆ, ਉਹ ਆਪਣੀ ਜਾਂ ਫਿਰ ਆਪਾਂ ਕਹਿ ਸਕਦੇ ਵੀ ਆਪਣੇ ਸਰੀਰ ਦੀ ਆਪੇ ਜ਼ਿੰਮੇਵਾਰ ਹੋਊਗੀ। ਅਸੀਂ ਕੀ ਕਰਨਾ ਉੱਥੇ ਕੀ ਨਹੀਂ, ਉਹ ਸਾਨੂੰ ਵੀ ਖੁਦ ਨਹੀਂ ਪਤਾ ਹੈਗਾ ਵੀ ਉੱਥੇ ਜੇਕਰ ਸੌ ਬੰਦਾ ਜਾਂ ਡੇਢ ਸੌ ਬੰਦਾ ਇਕੱਠਾ ਹੋ ਕੇ ਉਹ ਕੀ ਕਰਦੇ ਆ, ਸਾਨੂੰ ਨਹੀਂ ਪਤਾ ਕਿਹੜੇ ਨੇ ਕਿੱਥੇ ਮਾਰਨਾ ਕਿੱਥੇ ਨਹੀਂ। ਤੇ ਇਸ ਕਰਕੇ ਇਹ ਅੱਜ ਤੋਂ ਬਾਅਦ ਆਪਾਂ ਕਹਿ ਰਹੇ ਵੀ ਕੋਈ ਵੀ ਐਨ ਜੀ ਓ ਇਨਲੀਗਲ ਤਰੀਕੇ ਨਾਲ ਅਗਰ ਸਾਡੇ ਘਰਾਂ 'ਚ ਵੜਦੀ ਹੈ ਤਾਂ ਉਹ ਆਪਣੀ ਆਪ ਜ਼ਿੰਮੇਵਾਰ ਹੋਊਗੀ, ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਨਾ ਆਪਣੀ ਜੋ ਕਾਰਵਾਈ ਹੈ, ਲੱਖੀ ਪ੍ਰਧਾਨ ਜੀ, ਪ੍ਰਧਾਨ ਸੁਨੀਲ ਜੱਸਲ ਜੀ ਤੇ ਬਣਦੇ ਜਿੰਨੇ ਵੀ ਆਪਣੇ ਮੈਂਬਰ ਨੇ, ਮੋਹਤਬਾਰ ਬੰਦੇ ਅੱਗੇ ਜਾਣਗੇ ਦਫ਼ਤਰ ਦੇ ਵਿੱਚ ਆਪਣਾ ਮੰਗ ਪੱਤਰ।
ਨਹੀਂ ਨਹੀਂ, ਦਫ਼ਤਰ ਨਹੀਂ ਜਾਣਾ,
ਉਰੇ ਆ ਰਹੇ ਨੇ, ਆ ਰਹੇ ਨੇ, ਠੀਕ ਹੈ। ਸਾਰੇ ਬਰੀਡਰ ਵੀਰਾਂ ਨੂੰ ਬੇਨਤੀ ਹੈ, ਜਿਹਨੇ ਪਾਣੀ ਪੀਣਾ ਜਾਂ ਕੁਝ ਵੀ ਕਰਨਾ ਇੱਥੇ ਹੀ ਰਹਿਣਾ, ਆਪਾਂ ਮੰਗ ਪੱਤਰ ਉਰੇ ਹੀ ਦੇਵਾਂਗੇ। ਆਪਣੇ ਕੋਲੇ ਆ ਰਹੇ ਨੇ ਉਹ।
ਠੀਕ ਹੈ ਜੀ, ਆਪਣੀ ਪੂਰੀ ਤਿਆਰੀ ਆ ਮੰਗ ਪੱਤਰ ਦੇਣ ਦੀ ਔਰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਦੋਂ ਵੀ ਉਹ ਅਫਸਰ ਸਾਹਿਬਾਨ ਆਉਂਦੇ ਨੇ, ਠੀਕ ਹੈ, ਇੱਕ ਵਾਰੀ ਆਪਾਂ ਨੇ ਜੈਕਾਰਾ ਛੱਡਣਾ, ਠੀਕ ਹੈ। ਕੋਈ ਵੀ ਜੋ ਸਾਡੇ ਦਿਲ ਦੇ ਵਿੱਚ ਭੜਾਸ ਆ, ਉਹਨਾਂ ਨੂੰ ਇੱਕ ਵਾਰੀ ਆਪਾਂ ਨੇ ਹਿਲਾ ਦੇਣਾ ਯਾਰ, ਤਾਂ ਜੋ ਪਤਾ ਲੱਗੇ ਵੀ ਸਾਡੇ ਦਿਲ ਨੂੰ ਚੀਸ ਲੱਗੀ ਹੈ। ਠੀਕ ਹੈ, ਸਾਡੇ ਦਿਲ ਨੂੰ ਚੀਸ ਲੱਗੀ ਹੈ ਕਿ ਅਸੀਂ ਪੁੱਤਾਂ ਵਾਂਗੂ ਪਾਲੇ ਹੋਏ ਡੌਗੀ ਯਾਰ, ਅੱਜ ਸਾਨੂੰ ਇਹ ਵੀ ਨਹੀਂ ਪਤਾ ਕਿ ਯਾਰ ਉਹ ਉਹਨਾਂ ਨੂੰ ਰੋਟੀ ਪਾਈ ਹੈ, ਉਹਨਾਂ ਨੂੰ ਪਾਣੀ ਪਿਲਾਇਆ ਜਾਂ ਕੀ ਕਰਿਆ। ਠੀਕ ਹੈ, ਬੇਨਤੀ ਕਰਾਂਗਾ ਸਾਰਿਆਂ ਨੂੰ। ਔਰ ਇੱਕ ਅਸੀਂ ਜ਼ੋਰ ਉਹਨਾਂ ਨੂੰ ਇਹ ਜ਼ਰੂਰ ਪਾਉਣਾ ਕਿ ਜਿਹੜਾ ਇਹ ਨਜਾਇਜ਼ ਪਰਚਾ ਹੋਇਆ, ਜੱਗੀ ਦੇ ਉੱਤੇ ਨਜਾਇਜ਼ ਪਰਚਾ ਹੋਇਆ, ਇਹ ਕੈਂਸਲ ਹੋਣਾ ਚਾਹੀਦਾ। ਠੀਕ ਹੈ ਜੀ, ਔਰ ਅੱਜ ਦੇ ਅੱਜ ਹੀ ਸਾਨੂੰ ਸਾਡੇ ਡੌਗੀ ਵਾਪਸ ਦਿੱਤੇ ਜਾਣ, ਨਹੀਂ ਅਸੀਂ ਉਰੇ ਬੈਠੇ ਆ ਤਾਂ ਅਸੀਂ ਆਪਣੇ ਡੌਗੀ ਲੈ ਕੇ ਜਾਣੇ ਨੇ, ਨਹੀਂ ਤਾਂ ਸਾਨੂੰ ਵੀਡੀਓ ਕਾਲ ਦੇ ਉੱਤੇ ਡੌਗੀ ਦਿਖਾਏ ਜਾਣ, ਨਹੀਂ ਤਾਂ ਇਸ ਵੀਰ ਦੇ ਡੌਗੀ ਅੱਗੇ ਵਾਪਸ ਕਰੇ ਜਾਣ।
ਆ ਗਏ ਸਰ ਜੀ।
ਦੇਖੋ ਯਾਰ, ਕਿਸੇ ਨੇ ਬਹੁਤਾ ਰੌਲਾ ਨਾ ਪਾਓ, ਪਿਆਰ ਨਾਲ ਗੱਲ ਕਰ।
ਬਾਕੀ ਉਹ ਮੈਂ ਸੀ ਨਾ ਤੋਂ। Thank you.
Hello.
ਤੇਰਾ ਘਰ ਕਿੰਨੀ ਦੂਰ ਆ? ਹੈ ਕਿਲੋ ਕਿਲੋਮੀਟਰ ਕਿੰਨੇ ਆ? ਲਾਗੇ ਹੀ ਆ, ਗੱਡੀਆਂ ਚੱਲ ਜਾਣਗੀਆਂ।
ਨੈਚੁਰਲ ਨੈਚੁਰਲ ਦੇ ਫੂਡ ਵਧੀਆ ਰਹਿੰਦੇ ਆ।
ਨਾ ਹੁੱਲੜਬਾਈ ਕੋਈ
ਉੱਦਾਂ ਪਤਾ ਨਹੀਂ ਲੱਗਦਾ।
ਇੱਕ ਵਾਰ ਕਹਿ ਦਿਓ ਫਿਰ।
ਮੈਨੂੰ ਪਤਾ
ਵੀ ਬਾਕੀ ਬੈਠੇ ਰਹਿਣਗੇ, ਇਹਨਾਂ ਨੇ ਵੀ ਗੱਲ ਕਰਨੀ ਕਰ ਲਈ। ਹੋਰ ਸਰ, ਕੀ ਹਾਲ ਹੈ ਜੀ? ਵਧੀਆ।
ਲੱਖੇ ਆ ਜਾ ਇੱਕ ਮਿੰਟ, ਲੱਖੇ ਨੂੰ ਭੇਜ ਦੇ।
ਕੀ ਹਾਲ ਹੈ ਭਾਈ?
ਨਾਲ ਹੋ ਕੇ ਮੰਗ ਪੱਤਰ ਹਾਂਜੀ ਹਾਂਜੀ।
ਆ ਜਾਓ, ਤੁਸੀਂ ਨਾਲ ਹੀ ਆ ਜਾਓ। ਇਸ ਭਾਈ ਜਾਏ।
ਇੱਕ ਮਿੰਟ ਉਰੀ ਰਹੋ ਤੁਸੀਂ ਸਾਰੇ, ਉਰੀ ਰਹੋ ਪਿੱਛੇ।
ਕੋਈ ਪ੍ਰਾਈਵੇਟ ਐਨਜੀਓ ਉਹ ਜਾ ਕੇ ਉਹਨਾਂ ਕੋਲ ਉੱਥੇ ਚੱਲ ਇੱਥੇ ਇੱਥੇ ਵੀ ਆ।
ਇਹ ਰੁਕਾ।
ਭਾਈ ਰੂਪਾ।
ਉਹਦੇ ਪਰ ਨੰਬਰ ਨੰਬਰ ਸਾਰਾ ਕੁਝ ਲਿਖ ਕੇ ਦੇਖਿਓ।
ਲਓ ਜੀ, ਕੁੱਲ ਮਿਲਾ ਕੇ
ਸਾਰੀਆਂ ਬਰੀਡਾਂ ਦੇ ਘਰੇ ਰੱਖੇ ਹੋਏ
ਘਰੇ ਹੈ ਜੀ। ਇਹ ਇਹ ਜਿਹੜਾ ਮੈਟਰ ਹੈ, ਇਹ ਜਿਹੜਾ ਮੈਟਰ ਹੈ ਨਾ, ਹਾਈ ਕੋਰਟ ਦੇ ਵਿੱਚ ਚੱਲ ਰਿਹਾ।
ਉਹਨਾਂ ਨੇ ਐ- ਇੱਕ ਜੰਮੇ ਉਹ ਕਰਤਾ ਉੱਪਰ, ਨਾ ਕਿਸੇ ਨੂੰ ਦੱਸਿਆ ਨਾ।
ਸਾਈਡ ਤੇ ਕਰਦੇ ਮੈਡਮ ਆ ਗਏ।
ਅਸੀਂ ਉਹਨਾਂ ਨੂੰ ਕਹਿ ਵੀ ਰਹੇ ਸੀ ਤੇ ਮੁੰਡਾ
ਮੁਲਾਜ਼ਮ ਨਾਲ ਹੀ ਸੀਗੇ ਜੇ ਡੋਗੀ ਮੁਲਾਜ਼ਮ ਨਾਲ ਸੀਗੇ ਉਧਰ ਦੇ ਮੁਲਾਜ਼ਮ ਨਾਲ ਸੀਗੇ।
Robin, Rambo, Rambo, Rambo,
ਆ ਜਾਓ ਜੀ।
Rambo.
ਔਰ ਇਹਨੂੰ ਐ
ਲਿਆ ਲਿਆ, ਉਹਨੇ ਲਾਈਟ ਲਿਆਓ। ਕੋਲ ਦੇ ਬਣਾ ਥੋੜਾ ਖੁੱਲਾ ਕਰੋ।
ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਫਿਰ ਤੁਸੀਂ।
ਹਾਂਜੀ, ਜਗ੍ਹਾ।
ਲੱਕੀ ਆ ਜਾ। ਮੈਮ, ਇਹ ਜਿਹੜਾ ਤੁਸੀਂ ਹੈ ਸਾਡੇ ਨਾ ਕੁੱਤੇ ਚੱਕ ਕੇ ਲੈ ਗਏ ਪ੍ਰਾਈਵੇਟ ਹੈ। ਔਰ ਦੂਜੀ ਗੱਲ, ਸਾਡੇ ਕੋਲ ਹਾਈ ਕੋਰਟ ਦੇ ਆਰਡਰ ਹੈ, ਕੋਈ ਵੀ ਯਾਨੀ ਕਿ ਯਾਨੀ ਮੈਟਰ ਚੱਲ ਰਿਹਾ ਹੈ, ਕੋਈ ਪ੍ਰਾਈਵੇਟ ਐਨ ਜੀ ਓ ਸਾਡੇ ਘਰਾਂ 'ਚ ਨਹੀਂ ਵੜ ਸਕਦੀ, ਨਾ ਸਾਡੇ ਘਰ 'ਚ ਕੁੱਤਾ ਕਿਸੇ ਨੇ ਭਰਨਾ, ਨਾ ਉਹਨਾਂ ਦੇ ਕੋਲ ਕੋਈ ਯਾਨੀ ਕਿ ਅਥਾਰਟੀ ਸੀ ਵੈਸੇ ਅੰਦਰ ਆਉਣ
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਬਾਕੀ ਨਾ ਮੈਡਮ, ਸਾਡੀ ਹੋਰ ਬੇਨਤੀ ਆ ਕਿ ਵੀ ਜਿਹੜੇ ਉਹ ਡੋਗੀ ਲੈ ਕੇ ਗਏ ਨੇ, ਜਾਂ ਤਾਂ ਉਹਨੂੰ ਵੀਰ ਨੂੰ ਹੁਣੇ ਵਾਪਸ ਦਵਾਏ ਜਾਣ। ਉਹਨਾਂ ਨੂੰ ਡੋਗੀਆਂ ਨੂੰ ਨਾ ਕੋਈ ਰੋਟੀ ਪਾਣੀ ਨਾ ਕੁਝ ਹੋਰ ਉਹਨਾਂ ਨੇ ਪਾਇਆ ਨਹੀਂ ਪਾਇਆ, ਉਹ ਸਾਡੇ ਦਿਲ ਨੂੰ ਬਹੁਤ ਦੁੱਖ ਹੈ। ਔਰ ਪਲੱਸ ਘਰ ਦੇ ਮੈਂਬਰਾਂ ਵਾਂਗੂ ਪਾਲੇ, ਔਰ ਇੱਕ ਉਹਦੇ ਤੇ ਵਿਚਾਰੇ ਤੇ ਨਜਾਇਜ਼ ਪਰਚਾ ਕਰਕੇ ਜਾਂਦੇ ਜਾਂਦੇ ਕਿਸੇ ਬੰਦੇ ਨੇ ਪਿੰਡ ਦੇ ਵਿੱਚ ਉਹਦੇ ਤੇ ਕੋਈ ਪਰਚਾ ਜਾਂ ਕੋਈ ਹੋਰ ਐਸੀ ਵੈਸੀ ਗੱਲ ਨਹੀਂ, ਉਹਨੂੰ ਵਿਚਾਰੇ ਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ। ਸਾਡੀ ਬੇਨਤੀ ਇਹ ਹੈ ਸਾਡੇ ਗਰੁੱਪ ਦੀ, ਸਾਡੇ ਅਸੀਂ ਡੌਗ ਲਵਰ ਹੈ, ਇੱਕ ਤਾਂ ਸਾਡੇ ਡੌਗੀ ਵਾਪਸ ਦਵਾਏ ਜਾਣ ਔਰ ਉਸ ਵੀਰ ਤੇ ਜੋ ਨਜਾਇਜ਼ ਪਰਚਾ ਹੋਇਆ ਉਹ ਰੱਦ ਔਰ
ਫੀਮੇਲ ਮਰੀ ਦਾ ਪਰਚਾ ਪਾਤਾ, ਫੀਮੇਲ ਜਿੰਦੀ ਹੈ ਸਾਡੇ ਕੋਲ।
ਫੀਮੇਲ ਜਿਉਂਦੀ ਹੈ ਜੀ ਉਹ। ਔਰ ਇੱਕ ਸਾਡੀ ਹੋਰ ਹੱਥ ਜੋੜ ਕੇ ਬੇਨਤੀ ਹੈ ਜਿੰਨੇ ਵੀ ਅਸੀਂ ਬਰੀਡਰ ਹੈ ਕਿ ਵੀ ਜਿਹੜੇ ਪ੍ਰਾਈਵੇਟ ਐਨਜੀਓ ਨੇ, ਉਹ ਬਿਨਾਂ ਸੋਚੇ ਸਮਝੇ ਸਾਡੇ ਘਰਾਂ 'ਚ ਨਹੀਂ ਵੜਨੇ ਚਾਹੀਦੇ। ਕੱਲ ਨੂੰ ਉਨੀ ਨਿੱਕੀ ਨੁਕਸਾਨ ਹੋ ਗਿਆ ਹਨਾ, ਉਹ ਆਪ ਜ਼ਿੰਮੇਵਾਰ ਹੋਣਗੇ।
Thank you.
Thank you.